ਬਰਾਬਰ ਚੱਲ ਰਿਹਾ।
ਮਨਵੀਰ ਸਿਆਂ।
ਲਓ ਜੀ, ਰੋ ਗਿਆ।
ਇਹ ਮਨਵੀਰ ਆ ਠੱਕਰ ਵਾਲੀਆ।
ਲਓ ਜੀ, ਫਾਈਨਲ ਨਾਲ ਹੀ ਅੰਦਰ ਠਾ ਪੈਨਲਟੀ ਠੱਕਰਵਾਲ ਦੀ ਟੀਮ ਵੱਲੋਂ, ਗੋਲ। ਫਾਈਨਲ ਟੂਰਨਾਮੈਂਟ ਚੱਲ ਰਿਹਾ ਜੀ, ਠੱਕਰਵਾਲ ਵਰਸਸ ਬੱਡੋਂ, ਪਿੰਡ ਰਹੱਲੀ ਦੀ ਗਰਾਊਂਡ ਦੇ ਵਿੱਚ। ਫੁੱਲ ਟਾਈਮ ਜਿਹੜਾ ਇੱਕ ਇੱਕ ਨਾਲ ਜੀ ਬਰਾਬਰ ਰਿਹਾ, ਐਕਸਟਰਾ ਟਾਈਮ ਮਿਲਿਆ ਸੱਤ ਸੱਤ ਮਿੰਟ, ਉਹ ਵੀ ਬਰਾਬਰ ਰਿਹਾ। ਤੇ ਹੁਣ ਜਿਹੜਾ ਪੈਨਾਲਟੀਆਂ ਤੇ ਫੈਸਲਾ ਹੋਣਾ ਜੀ ਫਾਈਨਲ।
ਕਹਿੰਦੇ ਕਾਕਾ ਭਾਈ ਜਿੰਨੀ ਪੈਨਲਟੀ ਰੋਕੂ, ਸੁੱਖਾ ਭਾਜੀ ਯੂਕੇ ਤੋਂ, ਰਾਣਾ ਬਹਿਲਪੁਰ ਤੋਂ, ਓਂਕਾਰ ਭਾਜੀ ਵਿੰਜੋ ਤੋਂ।
ਲਓ ਜੀ, ਠੱਕਰਵਾਲ ਦੀ ਟੀਮ ਜਿਹੜੀ ਗੋਲ ਕਰ ਗਈ ਆ। ਪਿੰਡ ਬੱਡੋ ਦੀ ਟੀਮ ਦੀ ਪੈਨਾਲਟੀ ਲੱਗਣ ਜਾ ਰਹੀ ਹੈ ਪਹਿਲੇ।
ਜਿੰਨੀਆਂ ਪੈਨਲਟੀ ਰੋਕੂ ਉਨੇ ਹਜ਼ਾਰ।
ਲਓ ਜੀ, ਦੇਖਦੇ ਹਾਂ ਕੀ ਬਣਦਾ। ਲਓ ਜੀ, ਪਿੰਡ ਬੱਡੋ ਦੀ ਟੀਮ ਵੱਲੋਂ ਪੈਨਾਲਟੀ, ਬਾਹਰ ਮਾਰ ਗਿਆ ਜੀ ਮੁੰਡਾ, ਬਾਹਰ ਮਾਰ ਗਿਆ, ਪੈਨਾਲਟੀ ਬਾਹਰ ਮਾਰ ਗਿਆ ਪ੍ਰੈਸ਼ਰ 'ਚ। ਲਓ ਜੀ, ਠੱਕਰਵਾਲ ਦੀ ਟੀਮ ਵੱਲੋਂ ਪੈਨਾਲਟੀ ਲੱਗਣ ਜਾ ਰਹੀ ਹੈ ਜੀ ਦੂਜੀ। ਇੱਕ ਇੱਕ ਜਿਹੜੀਆਂ ਲੱਗ ਗਈਆਂ ਪੈਨਾਲਟੀਆਂ। ਠੱਕਰਵਾਲ ਦੀ ਟੀਮ ਨੇ ਇੱਕ ਗੋਲ ਪਹਿਲਾਂ ਕਰਤਾ ਹੈ ਜੀ। ਗੋਲ, ਠੱਕਰਵਾਲ ਦੀ ਟੀਮ ਗੋਲ ਦੂਜਾ ਕਰ ਗਈ ਹੈ ਜੀ। ਦੋਵਾਂ 'ਚ ਦੋ ਤੇ ਬੱਡੋ ਦੀ ਟੀਮ ਦੀ ਪੈਨਾਲਟੀ ਲੱਗਣ ਜਾ ਰਹੀ ਹੈ ਜੀ। ਦਰਸ਼ਕ ਜਿਹੜੇ ਪੂਰੇ ਹੁੰਮ ਹੁਮਾ ਕੇ ਪਹੁੰਚੇ ਹੋਏ ਆ ਜੀ ਨਾਈਟ ਫੁੱਟਬਾਲ ਟੂਰਨਾਮੈਂਟ ਪਿੰਡ ਰਹੱਲੀ ਦੇ ਵਿੱਚ। ਐਨ ਉਤਸ਼ਾਹਿਤ ਨੇ ਦਰਸ਼ਕ ਸਾਰੇ, ਟਿਕ ਟਿੱਕੀ ਲਗਾ ਕੇ ਬੈਠੇ ਹੋਏ ਨੇ। ਲਓ ਜੀ, ਹੋਰ ਕੀ ਥੋੜਾ ਥੋੜਾ ਪ੍ਰੈਸ਼ਰ ਪਾਉਂਦਾ ਹੋਇਆ ਪਿੰਡ ਬੱਡੋ ਦੇ ਖਿਡਾਰੀ ਤੇ। ਲਓ ਜੀ, ਕਹਿੰਦੇ ਇਹ ਜੱਜ ਕਰ ਗਿਆ ਸੀ, ਕਰ ਗਿਆ ਸੀ ਜੱਜ, ਪਰ ਗੋਲ ਹੋ ਗਿਆ ਜੀ। ਲਓ ਜੀ, ਪੈਨਾਲਟੀ ਲੱਗਣ ਲੱਗੀ ਜਾ ਰਹੀ ਹੈ ਜੀ। ਠੱਕਰ ਵਾਲੀ ਟੀਮ ਵੱਲੋਂ ਗੋਲਕੀਪਰ ਆਪ ਲਾਉਣ ਜਾ ਰਿਹਾ ਜੀ। ਤੇ ਲਓ ਜੀ, ਦੇਖਦੇ ਹਾਂ ਕੀ ਬਣਦਾ। ਇਹ ਗੋਲ, ਗੋਲ, ਗੋਲ! ਬਹੁਤ ਸੋਹਣਾ ਗੋਲ ਕੀਤਾ। ਲਓ ਜੀ, ਕਹਿੰਦੇ ਜਿੰਨੀਆਂ ਪੈਨਾਲਟੀਆਂ ਰੋਕਣਗੇ ਠੱਕਰਵਾਲ ਦੀ ਟੀਮ ਦਾ ਗੋਲਕੀਪਰ ਮਨਵੀਰ ਭਾਜੀ, ਤੇ ਉਨੇ ਹਜ਼ਾਰ ਹਜ਼ਾਰ ਦਿੱਤੇ ਜਾਣੇ ਆ। ਇੱਕ ਹਜ਼ਾਰ ਜਿਹੜਾ ਹੋ ਗਿਆ, ਕਿਉਂਕਿ ਪੈਨਾਲਟੀ ਜਿਹੜੀ ਉਹ ਬਾਹਰ ਵੱਜ ਗਈ ਸੀਗੀ।
ਲਓ ਜੀ, ਬੱਡੋਂ ਦੇ ਖਿਡਾਰੀ ਤੇ ਗੋਲਕੀਪਰ ਜਿਹੜਾ ਆਪ ਖੁਦ ਪੈਨਲਟੀ ਲਾਉਣ ਜਾ ਰਿਹਾ ਜੀ। ਲਓ ਦੇਖਦੇ ਹਾਂ ਕੀ ਬਣਦਾ। ਗੋਲ। ਲਓ ਜੀ, ਪਿੰਡ ਠੱਕਰਵਾਲ ਦੀ ਟੀਮ ਵੱਲੋਂ ਪੈਨਲਟੀ ਲੱਗਣ ਜਾ ਰਹੀ ਹੈ ਜੀ ਤੇ ਦੇਖਦੇ ਹਾਂ ਕੀ ਬਣਦਾ ਜੀ।
Hello hello.
ਲਓ ਜੀ, ਲਓ ਜੀ, ਲਓ ਜੀ, ਲਓ ਜੀ, ਲਓ ਜੀ, ਲਓ ਜੀ, ਰੋਕ ਗਈ ਆ।
ਪਿੰਦਰ ਆ ਬੱਡੋਂ ਵਾਲਾ ਪਿੰਦਰ, ਬਰਾਬਰੀ ਵੀ ਹੋ ਗਿਆ ਮੁਕਾਬਲਾ।
ਬਰਾਬਰ ਹੋ ਗਿਆ ਜੀ, ਇੱਕ ਉਹਨਾਂ ਦੀ ਰੋਕ ਗਈ ਤੇ ਇੱਕ ਇਹਨਾਂ ਦੀ ਰੋਕ ਗਈ, ਦੋਨਾਂ ਦੀ ਬਰਾਬਰ ਹੋ ਗਿਆ ਜੀ।
ਜੁਲੀ ਵੀ ਗੱਲਾਂ ਕਰਦਾ, ਕਹਿੰਦਾ ਜਿੰਨੀਆਂ ਰੋਟੀਆਂ ਖਾਧੀਆਂ ਉਨੇ ਉਨੇ ਹਜ਼ਾਰ ਸਾਨੂੰ ਵੀ ਦਿੱਤੇ ਜਾਣਗੇ। ਸਟੇਜ ਤੇ ਜਿਹੜੇ ਰੋਟੀਆਂ ਖਾਣ ਲੱਗੇ, ਉਹ ਕਹਿੰਦੇ ਜਿੰਨੇ ਰੋਟੀਆਂ ਖਾਵਾਂਗੇ ਉਨੇ ਉਨੇ ਹਜ਼ਾਰ ਸਾਨੂੰ ਵੀ ਦਿੱਤੇ ਜਾਣਗੇ।
ਲਓ ਜੀ, ਪੈਨਲਟੀ ਲੱਗਣੀ ਜਾ ਰਹੀ ਹੈ ਜੀ ਪਿੰਡ ਬੱਡੋਂ ਦੀ ਟੀਮ ਵੱਲੋਂ। ਉਹ ਦੇਖਦੇ ਹਾਂ ਕੀ ਬਣਦਾ ਜੀ। ਬਰਾਬਰ ਚੱਲ ਰਿਹਾ।
ਮਨਵੀਰ ਸਿਆਂ।
ਲਓ ਜੀ, ਰੋ ਗਿਆ।
ਇਹ ਮਨਵੀਰ ਆ ਠੱਕਰ ਵਾਲੀਆ, ਮਨਵੀਰ ਆ, ਕਹਿੰਦੇ ਪਲਾਂਟੀ ਹੋ ਗਿਆ।
ਲਓ ਜੀ, ਰੋ ਗਿਆ, ਰੋ ਗਿਆ।
ਤਾੜੀਆਂ ਦਾ ਜ਼ੋਰ ਨਾਲ ਤਾੜੀਆਂ।
ਲਓ ਲੈ, ਤਾੜੀਆਂ। ਲਓ ਜੀ, ਪੈਨਲਟੀ ਲੱਗਣੀ ਜਾ ਰਹੀ ਹੈ ਜੀ ਪਿੰਡ ਠੱਕਰਵਾਲ ਦੀ ਟੀਮ ਵੱਲੋਂ। ਏ ਗੋਲ। ਲਓ ਜੀ, ਟੀਮ ਠੱਕਰਵਾਲ ਦੀ ਟੀਮ ਜੇਤੂ। ਲਓ ਜੀ।
ਤਾੜੀਆਂ ਮਾਰੋ ਜੇ ਤੁਹਾਨੂੰ ਟੂਰਨਾਮੈਂਟ ਵਧੀਆ ਲੱਗਾ ਤਾਂ।
ਜਿੱਤ ਗਈ ਆ ਪਿੰਡ ਠੱਕਰਵਾਲ ਦੀ ਟੀਮ, ਮੁਬਾਰਕਾਂ ਬਹੁਤ ਬਹੁਤ।
ਖੇਡ ਦਾ ਪ੍ਰਦਰਸ਼ਨ ਕੀਤਾ। ਠੱਕਰਵਾਲ ਦੀ ਟੀਮ ਵਿਨਰ ਰਹੀ ਹੈ ਜੀ।
ਲਓ ਜੀ।